ਭਗਤ ਸਾਹਿਬ ਦੇ ਸ਼ਬਦ ਹੈ ਜੀ, ਗੰਗਾ ਕੈ ਸੰਗ ਸਲਤਾ ਬਿਗਰੀ, ਆ ਚੇਂਜ ਹੋ ਗਿਆ ਨਾ, ਸੋ ਸਲਤਾ ਗੰਗਾ ਹੋਏ ਨਿਬਰੀ, ਉਹ ਬਦਲ ਗਿਆ। ਗੰਗਾ ਜਿਹੜੀ ਉਹਦੇ ਚ ਮਿਲ ਕੇ ਉਹ ਪਾਣੀ ਨਿਰਮਲ ਹੋ ਗਿਆ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨਕਤੈ ਨ ਜਾਈ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ, ਸੋਨਾ ਬਣ ਗਿਆ ਜੀ, ਵਿਗੜ ਗਿਆ ਜੀ ਉਹ ਵੀ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਚੰਦਨ ਦੇ ਨੇੜੇ ਰੁੱਖ ਕੇ ਰੁੱਖ ਆਮ ਬਦਲ ਗਿਆ। ਕਹਿੰਦੇ ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮ, ਉਹ ਰਾਮ ਕਾ ਰੂਪ ਹੋ ਗਿਆ। ਵੇਖੋ ਉਹਨਾਂ ਨੇ ਆਪਣੇ ਨਿੱਜੀ ਤਜਰਬੇ ਕੋਈ ਨਹੀਂ ਜੇ ਲੁਕਾਏ, ਤੁਹਾਨੂੰ ਸੱਚੀ ਦੱਸਾਂ। ਮੈਂ ਜਦੋਂ ਕਬੀਰ ਸਾਹਿਬ ਨੂੰ ਪੜ੍ਹਨਾ, ਮੈਂ ਕਹਿੰਦਾ ਉਹ ਤਾਂ ਸਾਰੀਆਂ ਗੱਲਾਂ ਖੋਲ ਦਿੱਤੀਆਂ, ਘਰ ਦੀਆਂ ਵੀ ਕੋਈ ਨਹੀਂ ਲੁਕਾਈਆਂ। ਉਂਝ ਬੰਦਾ ਪਰਦੇ ਜੀਂਦਾ ਵੀ ਬਾਹਰੋਂ ਹੱਸਦਾ ਜੀ ਸਾਡੀ ਫੈਮਿਲੀ ਜੁਆਇੰਟ ਹੈ ਜੀ, ਸਾਰੇ ਇਕੱਠੇ ਲੈਂਦੇ ਆ ਜੀ, ਬੜੀ ਰੱਬ ਦੀ ਕਿਰਪਾ ਹੈ, ਭਾਵੇਂ ਰੋਜ਼ ਜੋ ਜੁੱਤੀ ਖੜਕਦੀ ਹੋਵੇ। ਉਹਨੇ ਕੋਈ ਨਹੀਂ ਕਿਹਾ, ਉਹਨੇ ਕਿਹਾ ਸੁਣੋ ਜਠਾਨੀ ਸੁਣੋ ਦਰਾਨੀ, ਅਚਰਜ ਏਕ ਭਇਓ, ਸਾਤ ਸੂਥੀਨ ਮੁੰਡੀਆਂ ਖੋਏ, ਮੁੰਡਿਆ ਕਿਉ ਨਾ ਮੋਇਓ। ਹਮਾਰੇ ਕੁਲ ਕੌਣ ਹੈ ਰਾਮ ਕਹਿਓ, ਜਬ ਕੀ ਮਾਲਾ ਲਈ ਨਪੂਤੇ ਤਬ ਤੇ ਸੁਖ ਨਾ ਭਇਓ। ਮੈਂ ਬੇਨ- ਉਹ ਬਿਲਕੁਲ ਪਾਰਦਰਸ਼ੀ ਨੇ, ਕੋਈ ਪਰਦਾ ਨਹੀਂ ਉਹਨਾਂ 'ਚ, ਸੱਚੀ ਮੁੱਚੀ ਕੋਈ ਪਰਦਾ ਨਹੀਂ ਰੱਖਦੇ, ਜੋ ਕੁਝ ਹੈ ਬੋਲ ਦਿੰਦੇ ਆ, ਜੋ ਬੋਲਦੇ ਆ ਉਹ ਸੱਚ ਕਦੀ ਬਾਸੀ ਨਹੀਂ ਹੁੰਦਾ, ਬਿਆ ਨਹੀਂ ਹੁੰਦਾ। ਉਹਨਾਂ ਕਿਹਾ ਮੈਂ ਬਦਲ ਗਿਆ, ਤੇ ਕਿੰਨਾ ਬਦਲਿਆ? ਕਹਿਣ ਲੱਗੇ ਬੜੀ ਰਮਜ ਭਰੀ ਇਹ ਗੱਲ ਜੀ, ਤੁਹਾਂ ਸਾਰਿਆਂ ਤੁਕਾਂ ਨਾਲ ਬੋਲੀਆਂ ਨੇ। ਗੰਗਾ ਪਾਣੀ ਨੂੰ ਬਦਲ ਕੇ ਸਿਰਫ ਆਪਣੇ ਵਰਗਾ ਬਣਾਉਂਦੀ ਹੈ। ਤਾਂਬਾ ਪਾਰਸ ਦੀ ਸੰਗਤ ਕਰਦਾ, ਪਾਰਸ ਬਦਲ ਕੇ ਸਿਰਫ ਸੋਨਾ ਬਣਾਉਂਦਾ, ਪਰ ਆਪਣੇ ਵਰਗਾ ਪਾਰਸ ਨਹੀਂ ਬਣਾਉਂਦਾ। ਚੰਦਨ ਅਰਿੰਡ ਨੂੰ, ਆਮ ਰੁੱਖ ਨੂੰ ਬਦਲ ਕੇ ਸਿਰਫ ਸੁਗੰਧੀ ਪੈਦਾ ਕਰਦਾ, ਪਰ ਆਪਣੇ ਵਰਗਾ ਨਹੀਂ। ਕਹਿਣ ਲੱਗੇ ਜਿਹਦੀ ਮੈਂ ਸੰਗਤ ਕੀਤੀ ਨਾ ਗੁਰਮੁਖਾ, ਸਤ ਸੰਗੀਆਂ ਨੇ ਕੱਲਾ ਸੰਤ ਹੀ ਨਹੀਂ ਬਣਾਇਆ, ਮੈਨੂੰ ਰੱਬ ਵਰਗਾ ਬਣਾ ਦਿੱਤਾ ਹੈ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਇ ਨਿਬਰਿਓ। ਮੈਂ ਤਾਂ ਬੇਨਤੀ ਕੀਤੀ ਜੀ, ਸੱਚ ਹੈ ਸਤ ਸੰਗਤ ਵਿੱਚ। ਤੇ ਗੁਰਬਾਣੀ 'ਚ ਇੱਕ ਬਚਨ ਬੜਾ ਪਿਆਰਾ ਆਉਂਦਾ ਹੈ, ਸਤ ਸੰਗਤ ਦੇ ਗੁਣ ਬੜੇ ਤਾਕਤ ਵਾਲੇ ਨੇ, ਇੰਨੀ ਵੱਡੀ ਤਬਦੀਲੀ ਲਿਆਉਂਦੇ ਆ। ਇੱਕ ਉਦਾਹਰਨ ਬੜੀ ਬਾਣੀ ਚ ਵਾਰ-ਵਾਰ ਆਉਂਦੀ ਹੈ, ਜੇ ਸਿਮਰਤ ਗਨਕਾ ਸੀ ਉਧਰੀ, ਕਿੱਡੀ ਵੱਡੀ ਤਬਦੀਲੀ ਹੈ ਜੀ। ਜਿਸ ਬੰਦੇ ਦਾ ਵੇਖੋ, ਉਦਾਹਰਨ ਦਾ ਮਤਲਬ ਨੌਲੇਜ ਲੈਣਾ ਨਹੀਂ ਜੀ ਪਿਆਰਿਓ, ਇਹਦਾ ਮਤਲਬ ਹੈ ਗੁਰੂ ਸਾਹਿਬ ਜੀ ਸਾਡੇ ਅੰਦਰ ਨੂੰ ਤੋਰੋ, ਤੁਸੀਂ ਮਾਇਆ ਕਰੋ, ਕਿਰਪਾ ਕਰੋ, ਸਾਨੂੰ ਧਰਮੀ ਬਣਾ ਦਿਓ, ਅਸੀਂ ਧਰਮ ਕਮਾ ਸਕੀਏ। ਗਣਕਾ ਵਰਗਾ ਪਾਪ ਕੋਈ ਕਰੇਗਾ ਜੀ? ਉਂਝ ਮੈਂ ਆਪ ਜੀ ਨੂੰ ਇੱਕ ਬੇਨਤੀ ਕੀਤੀ ਸੀ, ਗਣਕਾ ਇਹ ਇੱਕ ਨਾਂ ਨਹੀਂ, ਇੱਕ ਹੈ ਗਨ ਕਾ, ਗਨ ਦਾ ਅਰਥ ਹੈ ਸਮੂਹ, ਕਾ ਦਾ ਅਰਥ ਹੈ ਨਾਲ, ਜਿਸ ਬੋਡੀ ਦਾ ਸੰਬੰਧ ਬਹੁਤ ਨਾਲ ਹੋਵੇ। ਫਿਰ ਬੇਨਤੀ, ਜਿਹਦਾ ਸੰਬੰਧ ਗਨ ਕਾ ਨਾ, ਗਨਿਕਾ ਬਹੁਤ ਨਾਲ ਸੰਬੰਧ ਹੈ।
ਤੇ ਉਹ ਔਰਤ ਜਿਹਦਾ ਜੀਵਨ ਇੰਨਾ ਕੁ ਨਿੱਘਰ ਗਿਆ, ਗੁਰਬਾਣੀ ਨੇ ਇਸ ਪੁਰਾਣ ਦੀ ਉਦਾਹਰਨ ਨੂੰ ਵਾਰ-ਵਾਰ ਕੋਟ ਕੀਤਾ ਹੈ। ਤੇ ਭਾਈ ਗੁਰਦਾਸ ਸਾਹਿਬ ਨੂੰ ਪੁੱਛੀ, ਉਹ ਕਹਿੰਦੇ ਬੜੀ ਵੱਡੀ ਤਬਦੀਲੀ ਆਈ। ਸੰਗਤ ਕੇ ਗੁਣ ਬਹੁਤ ਅਧਿਕਾਈ, ਪਰ ਸੂਆ ਗਨਕ ਉਧਾਰੇ। ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਗੁਰੂ ਰਾਮਦਾਸ ਜੀ ਦਾ। ਕਹਿੰਦੇ ਸੰਗਤ ਬੜੀ ਤਬਦੀਲੀ ਲਿਆਉਂਦੀ ਹੈ। ਭਾਈ ਸਾਹਿਬ ਜੀ ਨੇ ਬਚਨ ਵਰਤਿਆ, ਪੰਜਾਬੀ ਦੇ ਸ਼ਬਦ ਨੇ ਜੀ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਸ਼ਿੰਗਾਰ ਤਾਂ ਕਰਦੀ ਸੋਨੇ ਚਾਂਦੀ ਦਾ, ਪਰ ਸੱਚੀ ਮੁੱਚੀ ਉਹਨੇ ਆਪਣੇ ਗਲਾਂ 'ਚ ਪਾਪਾਂ ਦਾ ਹਾਰ ਪਾਇਆ ਹੋਇਆ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਂਪੁਰਖ ਅਚਾਨਚੱਕ ਗਣਕਾ ਵਾੜੇ ਆਏ ਖਲੋਤਾ। ਵਾੜਾ ਸਮਝਦੇ ਆਪਾਂ ਨਾ, ਉਹ ਡੇਰਾ ਕਹਿ ਲੋ ਦਾ ਘਰ। ਅਚਾਨਚੇਤ ਆ ਗਿਆ, ਪਰ ਵਿਸ਼ਈ ਨਹੀਂ ਆਇਆ, ਮਹਾਂਪੁਰਖ ਆਇਆ ਹੈ। ਫਿਰ ਅਰਜ਼ ਹੈ, ਕਿਉਂਕਿ ਚੰਗੇ ਸ਼ਬਦ ਇੰਨੇ ਚੰਗੇ ਸਨ ਜੀ, ਔਗਣਾਂ ਨਾਲ ਜੁੜ ਜੁੜ ਕੇ ਸ਼ਬਦ ਵੀ ਸ਼ਰਮਸਾਰ ਹੋ ਗਏ। ਮੈਂ ਇੱਕ ਵਾਰ ਕਿਹਾ ਸੀ ਜੀ, ਇੱਥੇ ਵੀ ਜਲੂਸ ਸ਼ਬਦ ਕੋਈ ਮਾੜਾ ਥੋੜਾ ਸੀ ਜੀ, ਪਰ ਮਾੜੀਆਂ ਚੀਜ਼ਾਂ ਨਾਲ ਜੋੜ ਜੋੜ ਕੇ ਸਿੱਖਾਂ ਨੇ ਜਲੂਸ ਸ਼ਬਦ ਘਰੋਂ ਕੱਢ ਦਿੱਤਾ, ਨਗਰ ਕੀਰਤਨ ਹੀ ਰਹਿ ਗਏ। ਜਲੂਸ ਦਾ ਅਰਥ ਹੈ ਜਦੋਂ ਪਾਤਸ਼ਾਹ ਪੂਰੇ ਸ਼ਾਹਾਨਾ ਠਾਠ ਬਾਠ ਨਾਲ ਬਾਹਰ ਨਿਕਲਦਾ। ਮਹਾਂਪੁਰਖ ਸ਼ਬਦ ਕੋਈ ਮਾੜਾ ਥੋੜਾ ਹੈ। ਸਗਲ ਪੁਰਖ ਮੈਂ ਪੁਰਖ ਵਿਧਾਨ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਪਮਾਨ। ਮਹਾਂਪੁਰਖ ਉਸ ਦੇ ਵਾੜੇ ਚ ਆ ਗਏ। ਮਸਕੀਨ ਸਾਹਿਬ ਦੀ ਗੱਲ ਮੈਨੂੰ ਯਾਦ ਹੈ, ਤੁਹਾਡੇ ਕੋਲ ਬਹੁਤ ਸਮਾਂ ਰੋਸ ਆਉਂਦੇ ਰਹੇ, ਇੱਥੇ ਸਿੰਘ ਸਭਾ ਆਉਂਦੇ ਰਹੇ। ਉਹ ਗੱਲ ਕਹਿੰਦੇ ਹੁੰਦੇ ਸਨ ਕਿ ਮਹਾਂਪੁਰਖ ਵੇਸ਼ਵਾ ਵੱਲ ਕਿਤੇ ਨਜ਼ਰ ਭਰ ਕੇ ਦੇਖ ਲੈ, ਵੇਸ਼ਵਾ ਦੇਵੀ ਬਣ ਜਾਂਦੀ ਹੈ। ਪਖੰਡੀ ਬੰਦਾ, ਚੋਲੇ ਥੱਲੇ ਪਾਪ ਕਰਨ ਵਾਲਾ ਪਖੰਡੀ ਬਾਬਾ ਦੇਵੀ ਵੱਲ ਨਜ਼ਰ ਭਰ ਕੇ ਦੇਖੇ, ਉਹਨੂੰ ਵੇਸ਼ਵਾ ਬਣਾ ਦਿੰਦਾ ਹੈ। ਫਿਰ ਇਹ ਸੁਣਿਓ, ਧਰਮ ਹੈ। ਅਚਾਨਚੱਕ ਆ ਗਏ, ਉਹਦੇ ਉਹਦਾ ਭਾਅ ਖੁੱਲ ਗਿਆ, ਉਹਨੇ ਕੋਈ ਇਨਵਾਈਟ ਥੋੜਾ ਕੀਤਾ, ਬੁਲਾਇਆ ਥੋੜਾ। ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਂਪੁਰਖ ਅਚਾਨਚੱਕ ਗਣਕਾ ਵਾੜੇ ਆਏ ਖਲੋਤਾ। ਅਗਲੀ ਗੱਲ, ਸਾਡੇ 'ਚ ਤੇ ਫਰਕ ਹੈ ਜੀ ਕਮਾਈ ਵਾਲਿਆਂ 'ਚ। ਅਸੀਂ ਕਿਸੇ ਦੀ ਭੈੜੀ ਮੱਤ ਵੇਖਣਾ ਉਹਦਾ ਢੰਡੋਰਾ ਪਿੱਟਨੇ ਆ, ਸੱਚੀ ਜੇ ਹਨਾ। ਅੱਧਿਓਂ ਜ਼ਿਆਦੇ ਬੰਦੇ ਜਦੋਂ ਧਰਮੀ ਇਕੱਠੇ ਹੁੰਦੇ ਨਾ, ਅੰਮ੍ਰਿਤਧਾਰੀ, ਮੈਂ ਸਾਰਿਆਂ ਨੂੰ ਕਹਿ ਰਿਹਾ, ਉਹ ਉਹਨਾਂ ਦਾ ਤਵਾ ਲਾਉਂਦੇ ਆ ਜਿਨ੍ਹਾਂ ਧਰਮ ਨਹੀਂ ਕਮਾਇਆ, ਉਹ ਨਫ਼ਰਤ ਕਰਦੇ ਆ। ਪਰ ਉਹ ਜਿਹੜਾ ਮਹਾਂਪੁਰਖ ਆਇਆ, ਉਹ ਇਸ ਕਰਕੇ ਦਿਆਲੂ ਹੋ ਗਿਆ ਵੀ ਇਸ ਔਰਤ ਦੀ ਮੱਤ ਪਲੀਤ ਹੋ ਗਈ ਏ।
ਗੁਰਮਤ ਦੇਖ ਕੇ ਤਾਂ ਦਿਆਲੂ ਸਭ ਹੁੰਦੇ ਆ, ਪਰ ਦੁਰਮਤ ਦੇਖ ਦਿਆਲ ਹੋਏ। ਉਹਦੀ ਭੈੜੀ ਬੁੱਧੀ, ਉਹਦਾ ਭੈੜਾ ਕਿਰਦਾਰ ਦੇਖ ਕੇ ਉਹ ਦਇਆ ਦੇ ਘਰ ਚ ਆ ਗਿਆ। ਉਹਨੂੰ ਪਤਾ ਸੀ ਜਨਮ ਇੱਕ ਵਾਰੀ ਮਿਲਿਆ, ਇਹ ਵਿਚਾਰੀ ਰੁਲ ਜਾਏਗੀ। ਇਹਨਾਂ ਦਇਆ ਦੇ ਘਰ ਚ ਆਇਆ, ਉਹਨੇ ਕਿਹਾ ਰਾਮ ਬੋਲ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋਸ ਤੋਤਾ। ਉਹਦੀ ਆਦਤ ਵਿਗੜੀ ਹੈ ਜੀ। ਜਿਸ ਜਿਸ ਦਾ ਜਿਸਮ, ਜਿਹਦੇ ਇੰਦਰੇ ਵਾਹਿਗੁਰੂ ਇਹਨੂੰ ਅਪਵਿੱਤਰਤਾ, ਜਿਹਦਾ ਪੂਰਾ ਜਿਸਮ ਹੀ ਵਾਸ਼ਨਾ ਨਾਲ ਮਾਰਿਆ ਪਿਆ, ਉਹਨੂੰ ਰਾਮ ਕਿੱਥੇ ਚੇਤੇ ਆ ਜਾਣਾ ਜੀ। ਅੱਖਾਂ ਥੋੜਾ ਜਿਹਾ ਮਾੜਾ ਦੇਖਦੇ ਨੇ, ਸੁਖਮਨੀ ਸਾਹਿਬ ਚ ਨਹੀਂ ਟਿਕਦੀਆਂ। ਤੇ ਜਿਹਨੇ ਸੋਚਣਾ ਵੀ ਏ, ਜਿਹਦੇ ਕੋਲ ਗਾਹਕ ਵੀ ਏ, ਉਹਦਾ ਕਿੰਨਾ ਕੁ ਜੀਵਨ ਆਦਤ ਨੂੰ ਬਦਲਣਾ ਸੌਖਾ ਨਹੀਂ ਹੁੰਦਾ। ਉਸ ਮਹਾਂਪੁਰਖ ਕੋਲ ਇੱਕ ਜੁਗਤੀ ਸੀ, ਉਹਨੇ ਕਿਹਾ ਤੂੰ ਰਾਮ ਬੋਲ। ਉਹ ਕਹਿੰਦੀ ਕਿਵੇਂ ਬੋਲਾਂ, ਮੈਨੂੰ ਰਾਮ ਨਹੀਂ ਚੇਤੇ ਆਉਂਦਾ, ਮੇਰੀ ਆਦਤ ਬੜੀ ਭੈੜੀ ਹੈ। ਉਹਨੇ ਕਿਹਾ ਤੋਤਾ ਪਕੜ, ਇਹ ਤੇਰੀ ਆਦਤ ਬਦਲ ਦੇਗਾ। ਗੁਰੂ ਰਾਮਦਾਸ ਜੀ ਨੇ ਕਿਹਾ ਸੰਗਤ ਤੋਤੇ ਦੀ ਕਰਕੇ ਬੰਦਾ ਤਰ ਜਾਂਦਾ। ਦੁਰਮਤ ਦੇਖ ਦਿਆਲ ਹੋਏ, ਹੱਥੋਂ ਇਸ ਨੂੰ ਦਿੱਤੋਸ ਤੋਤਾ। ਅਗਲਾ ਕੰਮ ਕੀ ਕੀਤਾ? ਰਾਮ ਨਾਮ ਉਪਦੇਸ਼ ਕਰ। ਕਹਿੰਦੇ ਬਾਕੀ ਕੋਈ ਗੱਲ ਨਹੀਂ ਕਰਨੀ, ਕੱਲ ਤੋਂ ਸ਼ੁਰੂ ਕਰ ਦੇ, ਅੱਜ ਤੋਂ ਕਰ। ਕਹਿੰਦੇ ਨੇ ਇਹ ਇਹ ਤੋਤਾ ਮੇਰਾ ਸਾਥੀ ਆ, ਇਹ ਮੇਰੀ ਆਦਤ ਪੱਕੀ ਰੱਖਦਾ। ਜਦੋਂ ਅਸੀਂ ਇਕੱਲੇ ਤੁਰਨੇ ਆ, ਇਹ ਇਕੱਲਾ ਪਿੰਜਰੇ 'ਚ ਬੋਲ ਬੋਲ ਕੇ ਕਹਿੰਦਾ ਬੋਲ ਰਾਮ, ਬੋਲ ਰਾਮ, ਬੋਲ ਰਾਮ। ਇਹ ਵਾਰ-ਵਾਰ ਕਹਿੰਦਾ ਮੇਰਾ ਮਿੱਤਰ ਹੈ, ਇਹ ਇਹਦੀ ਮੇਰੀ ਸੰਗਤ ਹੈ। ਆਦਤ ਬਦਲ ਦਿੱਤੀ। ਉਹਨੂੰ ਦੇ ਗਏ, ਕਹਿਣ ਲੱਗੇ ਇਹਦੇ ਨਾਲ ਸਿਰਫ ਰਾਮ ਬੋਲਣਾ, ਰਾਮ ਬੋਲ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਕਿ ਦੇਖੋ ਭਾਗ ਕਿੰਨੇ ਚੰਗੇ, ਇੱਕ ਧਰਮੀ ਬੰਦੇ ਨੇ ਤੋਤਾ ਦਿੱਤਾ। ਵਾਹਿਗੁਰੂ ਜੀ ਇਹਨੂੰ ਮਜ਼ਾਕ 'ਚ ਨਾ ਲਿਜਾਇਓ ਇਸ ਘਟਨਾ ਨੂੰ। ਧਰਮੀ ਸੀ ਨਾ, ਤੋਤਾ ਦਿੱਤਾ। ਹੁਣ ਕੱਲਾ ਤੋਤਾ ਥੋੜਾ ਚੇਂਜ ਕਰ ਗਿਆ, ਤੋਤਾ ਤੇ ਪੰਛੀ ਹੈ। ਅਸਲ 'ਚ ਜਿਹਨੇ ਬਚਨ ਦਿੱਤਾ ਉਸ ਧਰਮੀ ਨੇ ਆਪਣੀ ਨਾਲ ਕਮਾਈ ਦੇ ਦਿੱਤੀ। ਕਮਾਈ ਵਾਲਾ ਜਦੋਂ ਕਿਤੇ ਬੋਲਦਾ ਹੈ ਉਹਦੇ ਬਚਨ ਕਦੀ ਮਰਦੇ ਨਹੀਂ ਹੁੰਦੇ। ਯਾਦ ਰੱਖਿਓ, ਉਸ ਪਰਿਵਾਰ ਵਿੱਚ ਬਚਨ ਜਿੱਦਣ ਵੀ ਕੋਈ ਕਮਾਏ ਫਲੀਭੂਤ ਹੋ ਜਾਂਦਾ। ਗਿਰ ਬਸਦਾ ਜਲ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਪਹਾੜ ਜਾ ਸਕਦਾ ਹੈ, ਧਰਤੀ ਜਾ ਸਕਦੀ ਹੈ। ਉਹਨੇ ਬਚਨ ਕੀਤਾ, ਉਹਨਾਂ ਕਿਹਾ ਦੇਖੋ ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋ ਤੋਤਾ, RAM ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸੋਤਾ, ਲਿਵ ਲੱਗੀ ਤਿਸ ਤੋਤਿਓ। ਤਬਦੀਲੀ ਆ ਗਈ, ਲਿਵ ਲੱਗ ਗਈ। ਵੇਖੋ ਗੁਰਮੁਖੋ, ਕਥਾ ਕਰਨੀ ਸੋ ਲਿਵ ਨੂੰ ਤੋੜਨਾ ਬੜਾ ਮੁਸ਼ਕਲ ਹੈ। ਪਹਿਲੀ ਗੱਲ ਟੁੱਟਦੀ ਕੋਈ ਨਹੀਂ। ਮੈਂ ਇੱਕ ਵਾਰੀ ਕਿਹਾ ਸੀ, ਜਿੱਧਰ ਖਚਤ ਹੋ ਗਈ ਹੈ ਨਹੀਂ ਟੁੱਟਦੀ, ਉੱਥੋਂ ਫਸੀ ਰਹਿੰਦੀ ਉਹਦੇ ਵਿੱਚ ਵਾਰ-ਵਾਰ ਵਾਰ-ਵਾਰ, ਕਈ ਜਨਮਾਂ ਦੀ ਤੁਰੀ ਫਿਰਦੀ ਹੈ, ਉਹਨੂੰ ਪੱਟਣਾ ਹੀ ਬੜਾ ਮੁਸ਼ਕਲ ਹੈ। ਉਂਝ ਗੁਰਮੁਖ ਪਿਆਰੇ ਕਹਿੰਦੇ ਸਨ, ਪੱਟਣ ਦੀ ਥਾਂ ਤੇ ਲਾਣ ਦਾ ਕੰਮ ਸ਼ੁਰੂ ਕਰ ਦਿਓ, ਪੱਟੀ ਆਪਣੇ ਆਪ ਜਾਏਗੀ।
ਬੁੱਲੇ ਦੀ ਗੱਲ ਕਹਿੰਦੇ ਆ, ਅਨਾਇਤ ਨੇ ਇਹ ਕਿਹਾ ਸੀ ਨਾ, ਉਹਦੇ ਮੁਰਸ਼ਿਦ ਨੇ ਸਾਰੀ ਸੁਣਾਉਂਦੇ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪਟਣਾ ਤੇ ਇਧਰੋਂ ਗੰਡੇ ਦੀ ਪਨੀਰੀ ਪੱਟਦਾ ਪਿਆ ਸੀ। ਨਹੀਂ ਪਿਆਰਿਓ, ਪਟਣਾ ਬੜਾ ਮੁਸ਼ਕਲ ਹੈ। ਪਰ ਮੈਂ ਇਹ ਤੋਂ ਥੋੜਾ ਜਿਹਾ ਵੱਖਰੀ ਗੱਲ ਕਰਨਾ, ਮੈਂ ਉਹ ਨਹੀਂ ਕਹਾਂਗਾ ਇਧਰੋਂ ਪਟਣਾ, ਪੱਟੇ ਨਹੀਂ ਜਾਂਦਾ ਜੀ। ਤੁਸੀਂ ਵਿਚਾਰ ਨਾਲ ਕਹੋ ਜੀ, ਕੱਲ ਨੂੰ ਕੱਲ ਨੂੰ ਨਾ ਸ਼ੁਰੂ ਹੋ ਜਾਣੇ ਪੰਜ ਵਿਕਾਰਾਂ ਬਾਰੇ ਕਥਾ, ਕਾਮ, ਕ੍ਰੋਧ, ਲੋਭ, ਸਾਰਿਆਂ ਦਾ ਜ਼ਿਕਰ ਆਉਣਾ ਜੀ ਵਾਰੀ ਵਾਰੀ। ਪਹਿਲੀ ਗੱਲ, ਪਟਣਾ ਮੁਸ਼ਕਲ ਹੈ। ਮਹਾਰਾਜ ਕਹਿੰਦੇ ਤੂੰ ਪੱਟਣ ਵਾਲੇ ਪਾਸੇ ਨਾ ਤੁਰ, ਤੂੰ ਲਾਣ ਵਾਲੇ ਪਾਸੇ ਤੁਰ। ਜਿਹੜਾ ਮਨ ਵਿਕਾਰਾਂ 'ਚ ਖੁੱਭਿਆ ਪਿਆ, ਇਹ ਪੱਟਿਆ ਨਹੀਂ ਜਾਣਾ। ਤੂੰ ਵਾਹਿਗੁਰੂ ਦੀ ਭਗਤੀ ਵਾਲੇ ਪਾਸੇ ਲਾ ਦੇ, ਉਧਰੋਂ ਆਪਣੇ ਆਪ ਹੀ ਪੱਟਿਆ ਜਾਊਗਾ। ਇੱਕ ਦਿਨ ਮੈਂ ਇੱਕ ਵਾਰੀ ਇੱਥੇ ਉਦਾਹਰਨ ਦਿੱਤੀ ਸੀ, ਬੇਟੀ ਬੱਚੀ ਰਹਿੰਦੀ ਸੀ ਵੀਹ ਬਾਈ ਤੇਈ ਸਾਲ, ਘਰ ਹੀ ਰਹਿਣਾ, ਕੱਢਣਾ ਪਰੋਣਾ, ਦਰੀਆਂ, ਇਹ ਊਨੀਆਂ, ਸਬਜੀ ਭਾਜੀ। ਪਰ ਚੇਤੇ ਰੱਖਿਓ, ਉਹ ਨਹੀਂ ਸਨ ਪੜ੍ਹੀਆਂ, ਪਰ ਉਹਨਾਂ ਦੀ ਕੁੱਖ ਚੋਂ ਜਿਹੜੇ ਜਨਮ ਲੈਂਦੇ ਸਨ ਉਹ ਤਾਂ ਸੰਤ ਹੁੰਦੇ ਸਨ। ਉਹ ਪੜ੍ਹਨ ਤੋਂ ਬਿਨਾਂ ਵੀ ਉਹ ਕੁਝ ਪੜ੍ਹੀਆਂ ਹੋਈਆਂ ਸਨ ਜੋ ਧਰਮ ਸਿਖਾਉਂਦਾ ਸੀ। ਪਰ ਜਦੋਂ ਕਿਤੇ ਚਾਚੀ ਵਾਹਿਗੁਰੂ ਭੂਆ ਘਰ, ਮਾਸੀ ਘਰ ਕਿਤੇ ਚਲੇ ਜਾਣਾ ਤੇ ਉਹ ਵਾਪਸ ਆ ਕੇ ਅੰਦਰੇ ਅੰਦਰ ਰੋਂਦੀਆਂ ਸਨ। ਮਾਂ ਨੂੰ ਕਹਿਣਾ, ਅੱਜ ਤੋਂ ਬਾਅਦ ਨਹੀਂ ਮੈਂ ਜਾਣਾ, ਤੇਰੇ ਤੋਂ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਸੱਚੀ ਮੁੱਚੀ ਵੱਡੀਆਂ ਮੁਟਿਆਰਾਂ ਅਟੈਚਮੈਂਟ ਸੀ ਨਾ, ਜੁੜੀਆਂ ਸਨ। ਪਰ ਜਿੱਦਣ ਵਿਆਹੀਆਂ ਗਈਆਂ, ਪਤੀ ਦੇ ਘਰ ਤੁਰ ਗਈਆਂ, ਮਾਂ ਉਸ ਤਰ੍ਹਾਂ ਨਹੀਂ ਛੁੱਟੀ, ਤਾਂ ਛੁੱਟੀ ਜਦੋਂ ਪਤੀ ਨਾਲ ਸਾਂਝ ਬਣ ਗਈ। ਕੱਲੀ ਮਾਂ ਨਹੀਂ ਛੁੱਟ ਸਕਦੀ ਸੀ। ਮੇਰੀ ਫਿਰ ਬੇਨਤੀ ਹੈ, ਮਾੜੀ ਬਿਰਤੀ ਤਾਂ ਛੁੱਟ ਸਕਦੀ ਹੈ ਜੇ ਆਪਾਂ ਲੱਗਣਾ ਸ਼ੁਰੂ ਕਰ ਦਈਏ। ਸਮਝੋ ਮੇਰੀ ਬੇਨਤੀ ਜੀ। ਹੁਣ ਜਪ ਤਪ ਹੁੰਦਾ ਜੀ ਇੱਥੇ, ਜੇ ਆਪਾਂ ਜੁੜਨਾ ਸ਼ੁਰੂ ਕਰ ਦਿਆਂਗੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਮੈਂ ਇਹਦਾ ਜ਼ਿਕਰ ਕੀਤਾ, ਉਂਝ ਭਾਈ ਸਾਹਿਬ ਜੀ ਨੇ ਕਿਹਾ, ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋਸ ਤੋਤਾ, RAM ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸੋਤਾ, ਲਿਵ ਲੱਗੀ ਤਿਸ ਤੋਤਿਓ ਨਿਤ ਪੜਾਏ ਕਰੇ ਅਸੋਤਾ। ਐੜਾ ਗੇਤਰ। ਹੁਣ ਸੌਂਦੀ ਅੱਗੇ ਵੀ ਨਹੀਂ ਸੀ, ਅੱਗੇ ਪਾਪ ਕਰਕੇ ਨਹੀਂ ਸੀ ਸੌਂਦੀ, ਹੁਣ ਨਾਮ ਕਰਕੇ ਨਹੀਂ ਸੌਂਦੀ, ਨੀਂਦ ਹੁਣ ਵੀ ਨਹੀਂ ਆਉਂਦੀ। ਨਿਤ ਪੜਾਏ ਕਰੇ ਅਸੋਤਾ। ਅੱਗੇ ਭਾਈ ਸਾਹਿਬ ਕਹਿੰਦੇ ਏਡੀ ਵੱਡੀ ਤਬਦੀਲ ਤਬਦੀਲੀ ਆਈ, ਪਤਿਤ ਉਧਾਰਨ RAM ਨਾਮ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਨਾਮ। ਦੁਰਮਤ ਪਾਪ ਕਲੇਵਰ, ਕਲੇਵਰ ਦਾ ਲਫ਼ਜ਼ੀ ਅਰਥ ਹੁੰਦਾ ਬੋਡੀ, ਕਾਇਆ। ਜਿਹੜਾ ਪਾਪ ਤੇ ਵਿਕਾਰਾਂ ਵਿੱਚ ਦੁਰਮਤ ਵਿੱਚ ਸਰੀਰ ਫਸਿਆ ਸੀ ਨਾ, ਨਾਮ ਨੇ ਇੰਨੀ ਕਿਰਪਾ ਕੀਤੀ, ਉਹਨੂੰ ਧੋ ਕੇ ਰੱਖ ਦਿੱਤਾ। ਦੁਰਮਤ ਪਾਪ ਕਲੇਵਰ ਧੋਤਾ। ਮੈਂ ਫਿਰ ਬੇਨਤੀ ਕਰਾਂਗਾ ਵੀ ਮਨ 'ਚ ਬੜਾ ਆਵੇਗਾ। ਹਾਂ, ਇੱਕ ਸ਼ਬਦ ਹੈ, ਜਦੋਂ ਤਬਦੀਲੀ ਆਉਂਦੀ, ਚੰਗੇ ਦਿਨ ਆਉਣ ਨਾ, ਹਰ ਮਾੜੀ ਚੀਜ਼ ਵੀ ਬਦਲ ਜਾਂਦੀ। ਮਾੜੇ ਦਿਨ ਆ ਜਾਣ, ਖਾਲੀ ਬੰਦੂਕਾਂ ਵੀ ਬੰਦਿਆਂ ਨੂੰ ਮਾਰ ਜਾਂਦੀਆਂ।
ਮਹਾਰਾਜ ਨੇ ਕਿਹਾ, ਅਪੁਸ਼ਟ ਬਾਤ ਤੇ ਭਈ ਸੀਧਰੀ। ਇਹ ਅਸਲ 'ਚ ਉਹ ਸ਼ਲੋਕ ਹੈ, ਪੁੱਠੀਆਂ ਗੱਲਾਂ ਸਿੱਧੀਆਂ ਹੋ ਗਈਆਂ ਜੀ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ। ਜਿਹੜੇ ਵਿਰੋਧੀ ਸਨ, ਜਿਹੜੇ ਦਿਨ ਰਾਤ ਦੁਸ਼ਟ ਮਾਰਨਾ ਚਾਹੁੰਦੇ ਸਨ, ਉਹ ਮੇਰੇ ਯਾਰ ਬਣ ਗਏ ਜੀ, ਉਹ ਮੇਰਾ ਭਲਾ ਮੰਗਣ ਲੱਗ ਪਏ। ਅੰਧਕਾਰ ਮੈਂ, ਇਹ ਮਹਾਰਾਜ ਕਹਿੰਦੇ ਨੇ ਕਿ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ, ਉਹਨਾਂ ਬਖਸ਼ਿਸ਼ ਕਰ ਦਿੱਤੀ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਅਛਨਈ। ਜਿਹੜੀ ਅੱਤ ਦੀ ਮੈਲੀ ਮੱਤ ਸੀ, ਉਹ ਮਹਾਰਾਜ ਨੇ ਚੰਗੀ ਕਰ ਦਿੱਤੀ। ਆਹ ਬਚਨ ਮਹਾਰਾਜ ਕਹਿ ਰਹੇ ਆ। ਤੇ ਸੱਚੀ ਜਦੋਂ ਤਬਦੀਲੀ ਆਉਂਦੀ ਆ ਹੀ ਲੱਗਦਾ, ਹਾਇਓ ਸੰਸਾਰ ਤਰਿਆ ਨਹੀਂ ਜਾਣਾ। ਬਾਣੀ ਚ ਪੜ੍ਹਦੇ ਆ, ਪੰਕਜ ਮੋਹ ਪੱਗ ਨਹੀਂ ਚੱਲ ਹਮ ਦੇਖਾ ਤੇ ਡੁੱਬ ਡੁੱਬ ਜਾਣਾ। ਤੇ ਮਹਾਰਾਜ ਕਹਿੰਦੇ ਜਦੋਂ ਤਬਦੀਲੀ ਆਉਂਦੀ ਹੈ ਨਾ, ਉਹ ਹੀ ਕਹਿੰਦਾ ਕੋਈ ਨਹੀਂ, ਕੋਈ ਚਿੱਕੜ ਚੁੱਕੜ ਨਹੀਂ, ਨਦੀ ਤਰੰਦੜੀ ਮੈਡਾ ਖੋਜ ਨਾ ਖੁੰਬੈ। ਫਿਰ ਸੁਣੋ, ਇੱਕ ਪਾਸੇ ਡੁੱਬਦਾ ਪਿਆ, ਪੰਕਜ ਮੋਹ ਪੱਗ ਨਹੀਂ ਚੱਲੇ, ਤੇ ਜਦੋਂ ਤਬਦੀਲੀ ਆਈ ਕਹਿਣ ਲੱਗੇ ਹੁਣ ਪੈਰ ਨਹੀਂ ਭਿੱਜਦੇ ਪਏ। ਸੱਚ ਏਵੇ ਨਦੀ ਤਰੰਦੜੀ ਮੈਡਾ ਖੋਜ ਦਾ ਅਰਥ ਪੈਰ, ਇਹ ਬੰਦੇ ਖੋਜ ਦਿਲਾ ਰੋਜ਼ ਨਹੀਂ ਕੀ, ਮੈਡਾ ਖੋਜ ਨਾ ਖੁੰਬੈ, ਮੰਝ ਮੁਹੱਬਤ ਤੇਰੀ, ਤੇਰੀ ਮੁਹੱਬਤ ਮੇਰੇ ਹਿਰਦੇ ਚ ਵਸ ਗਈ, ਤੈਂ ਸਹਿ ਚਰਨੀ ਮੈਡਾ ਹੀੜਾ ਸਿਤਮ, ਹਰ ਨਾਨਕ ਤੁਲਹਾ ਬੇੜੀ। ਜਦੋਂ ਤੇਰੇ ਨਾਲ ਜੁੜ ਗਏ ਉਦੋਂ ਚਿੱਕੜ ਚਿੱਕੜ ਨਹੀਂ ਰਿਹਾ, ਚਿੱਕੜ ਵੀ ਮਦਦ ਕਰਨ ਲੱਗ ਪਿਆ। ਮੇਰੀ ਅਰਜ਼ ਕਹਿ ਜੀ, ਸਤਿਗੁਰੂ ਕਹਿ ਰਿਹਾ ਕਿ ਦੁਰਜ ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨ ਹੈ। ਜਿਹੜੇ ਬੰਦੇ ਚੁਗਲਖੋਰ ਨੇ, ਜਿਹੜੇ ਭੈੜਾ ਬੋਲਦੇ ਆ, ਜਿਹੜੇ ਘਰ ਘਰ ਨੂੰ ਪਾੜਦੇ ਆ, ਕਹਿੰਦੇ ਜਦੋਂ ਤੇਰੀ ਕਿਰਪਾ ਹੋ ਜਾਏ ਉਹ ਸੁਰਜਨ ਬਣ ਜਾਂਦੇ ਆ, ਚੰਗੇ ਬਣ ਜਾਂਦੇ ਆ। ਅੱਗੇ ਜੀ, ਅਸਥਿਤੰ ਸੋਗ ਹਰਖੰ। ਅਸਥਿਤ ਦਾ ਅਰਥ ਹੁੰਦਾ ਥਾਂ ਬਣਾ ਲੈਣੀ, ਅਸਥਿਤ ਥਿਰ ਹੋ ਜਾਣਾ ਨਾ। ਸੋਗ ਹਰਖੰ, ਸੋਗ ਦਾ ਅਰਥ ਝੋਰਾ, ਚਿੰਤਾ, ਗਮੀ, ਹਰਖ ਦਾ ਅਰਥ ਖੁਸ਼ੀ। ਮਹਾਰਾਜ ਕਹਿ ਰਿਹਾ ਅਸਥਿਤੰਗ ਸੋਗ ਹਰਖੰ, ਜਿੱਥੇ ਸੋਗ ਸੀ, ਰੋਜ਼ ਹੀ ਕਲੇਸ਼ ਸੀ, ਅੰਦਰ ਨਹੀਂ ਸੀ ਟਿਕਦਾ, ਉੱਥੇ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਇਸ ਧਰਮ ਨੇ ਕਿ ਉੱਥੇ ਹਰਖ ਨੇ ਆਪਣੀ ਥਾਂ ਬਣਾ ਲਈ। ਹਰਖ ਦਾ ਅਰਥ ਖੁਸ਼ੀ, ਉੱਥੇ ਖੇੜਾ ਆ ਗਿਆ ਜੀ ਸੋਗ ਦੋ। ਇਉਂ ਕਹਿ ਲੋ ਜਿਹੜਾ ਪਾਠ ਤੁਸੀਂ ਕਰਦੇ ਹੋ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅੰਧ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤੋ ਸੁਖ ਹੋਵੇ ਸਭ, ਸੁਖ ਹੋਵਾ ਸਭ ਥਾਈ। ਜਿਉਂ ਕਹਿ ਲੋ ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਮਹਾਰਾਜ ਕਹਿੰਦੇ ਨੇ ਜਿਹੜੀ ਜਿੱਥੇ ਸੋਗ ਸਥਿਤ ਸੀ ਉੱਥੇ ਖੁਸ਼ੀ ਆ ਗਈ। ਅਸਥਿਤੰ ਸੋਗ ਹਰਖੰ ਭੈ ਖੀਣੰ, ਜਿਹੜਾ ਬੰਦਾ ਡਰ ਦੇ ਵਿੱਚ ਸੱਚੀ ਮੁੱਚ ਦਿਨ ਰਾਤ ਡਰ ਨੇ, ਇਹ ਸ਼ਲੋਕ ਸੀ ਨਾ ਜੀ, ਬੱਕਰੀ ਵਿਚਾਰੀ ਝੁਕਦੀ ਤਾਂ ਕੰਦ ਮੂਲੇ ਕੋਰ ਸ਼ੇਰ ਨੇ ਉਹਦੀ ਜਿੰਦ ਸੁਕਾਈ ਪਈ, ਡਰੀ ਜਾਂਦੀ। ਮਹਾਰਾਜ ਕਹਿੰਦੇ ਜਿਹੜਾ ਬੰਦਾ ਭੈ ਵਿੱਚ ਕਮਜ਼ੋਰ ਹੋ ਗਿਆ, ਭੈ ਖੀਣੰ ਤਾਂ ਨਿਰਭਉ ਹੈ, ਉਹ ਬੰਦਾ ਨਿਡਰ ਹੋ ਜਾਂਦਾ ਹੈ ਜਿਹਦੇ ਉੱਤੇ ਸਤਿਗੁਰੂ ਦੀ ਕਿਰਪਾ ਹੋ ਜਾਏ। ਤੇ ਮਹਾਰਾਜ ਜੀ ਧੰਨ ਗੁਰੂ ਅਰਜਨ ਦੇਵ ਜੀ ਇਹ ਕਿਵੇਂ ਮਿਲਦਾ ਹੈ? ਕਹਿਣ ਲੱਗੇ ਭੈ ਅਟਵੀ ਅੰਗ, ਜਿੱਥੋਂ ਆਪਾਂ ਕਥਾ ਸ਼ੁਰੂ ਕੀਤੀ ਸੀ, ਜਿਹੜਾ ਸੰਸਾਰ ਜੰਗਲ ਲੱਗਦਾ, ਡਰਾਵਣਾ ਲੱਗਦਾ, ਝਾੜੀਆਂ ਲੱਗਦੀਆਂ ਨੇ, ਮਹਾਰਾਜ ਕਹਿੰਦੇ ਨੇ ਫਿਰ ਅਟਵੀਆਂ ਦਾ ਅਰਥ ਜੰਗਲ ਜੀ, ਡਰਾਵਣਾ ਜੰਗਲ, ਮਹਾਨਗਰ ਬਾਸੰ, ਏਡਾ ਸੋਹਣਾ ਸ਼ਹਿਰ ਬਣ ਜਾਂਦਾ, ਚੰਗਾ ਹੀ ਬੜਾ ਲੱਗਦਾ ਹੈ। ਮਹਾਰਾਜ ਕਹਿੰਦੇ ਨੇ ਉਹ ਫਿਰ ਜੰਗਲ ਜੰਗਲ ਨਹੀਂ ਰਹਿੰਦਾ। ਸਿੱਧੀ ਗੱਲ ਜੀ, ਜਦੋਂ ਬੰਦੇ ਦਾ ਅੰਦਰ ਚੇਂਜ ਹੋ ਜਾਏ, ਸਿਆਣੇ ਕਹਿੰਦੇ ਨੇ ਅੰਦਰ ਦਾ ਕਲਪਣ ਵਾਲਾ ਬੰਦਾ ਸਵਰਗ ਵਿੱਚ ਚਲਾ ਜਾਏ, ਉਹ ਆਪਣੀ ਬਿਰਤੀ ਨਾਲ ਉਹਨੂੰ ਨਰਕ ਬਣਾ ਦਿੰਦਾ, ਤੇ ਕਮਾਈ ਵਾਲਾ ਨਰਕ ਨੇੜਿਓਂ ਲੰਘੇ ਉਹਨੂੰ ਸਵਰਗ ਬਣਾ ਜਾਂਦਾ ਹੈ। ਭੈ ਅਟਵੀਂਗ ਮਹਾਨਗਰ ਬਾਸੰ, ਜਿਹੜਾ ਭਿਆਨਕ ਜੰਗਲ ਹੈ ਉਹ ਬਹੁਤ ਸੋਹਣਾ ਨਗਰ ਹੋ ਗਿਆ, ਨਗਰ ਸੋਹਣੇ ਦਾ ਵਾਸ ਮਿਲ ਗਿਆ। ਧਰਮ ਲਖਣ ਪ੍ਰਭ ਮਹਿਆ, ਇਹ ਸਾਰੀ ਤਬਦੀਲੀ ਤਾਂ ਆਵੇਗੀ ਜੇ ਬੰਦਾ ਧਰਮੀ ਬਣੇਗਾ। ਇਹ ਧਰਮ ਦੇ ਲੱਛਣ ਨੇ ਤਬਦੀਲੀ ਆਉਣੀ। ਮਹਾਰਾਜ ਫਿਰ ਧਰਮ ਕੀ ਹੈ? ਸਾਧ ਸੰਗਮ ਰਾਮ ਰਾਮ ਰਮਣੰ, ਸਾਧ ਸੰਗਤ ਵਿੱਚ ਜੋੜ ਕੇ ਵਾਹਿਗੁਰੂ ਵਾਹਿਗੁਰੂ ਜਪਣਾ, ਪਰਮੇਸ਼ਵਰ ਵਾਹਿਗੁਰੂ ਦਾ ਨਾਮ ਜਪਣਾ। ਸ਼ਰਨ ਨਾਨਕ ਹਰ ਹਰ ਦਇਆਲ ਚਰਨੰ, ਹਰੀ ਪਰਮਾਤਮਾ ਜਿਹੜੇ ਦਿਆਲੂ ਨੇ ਉਹਨਾਂ ਦੇ ਚਰਨ ਸ਼ਰਨ ਵਿੱਚ ਚਲੇ ਜਾਣਾ, ਪਰਮੇਸ਼ਵਰ ਦੇ ਨਾਮ ਨੂੰ ਜਪਣਾ। ਮਹਾਰਾਜ ਕਹਿੰਦੇ ਨੇ ਇਹ ਧਰਮ ਜੇ ਜੀ, ਜਿਹਨੂੰ ਆਪਾਂ ਬੜੇ ਸਰਲ ਸ਼ਬਦਾਂ 'ਚ ਕਿਹਾ ਹੈ ਕਿ ਸਰਬ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸੰਗਤ ਜੀ ਆਓ ਅਰਦਾਸ ਕਰੀਏ। ਤੁਹਾਡੇ 'ਚ ਤਾਂ ਬਹੁਤ ਬੈਠੇ ਆ ਜਿਨ੍ਹਾਂ ਨੂੰ ਸਤਿਗੁਰਾਂ ਨੇ ਇਹ ਬਖਸ਼ਾਂ ਦੇ ਦਿੱਤੀਆਂ, ਧਰਮੀ ਬਣਾ ਦਿੱਤਾ। ਧਰਮ ਸ਼ਬਦ ਬਹੁਤ ਡੂੰਘਾ ਹੈ। ਜਿਹੜਾ ਧਰਮੀ ਹੈ ਨਾ ਉਹੀ ਧਰਮ ਕਮਾ ਸਕਦਾ। ਕੱਲ੍ਹ ਅਸੀਂ ਵਿਆਹ ਸੀ, ਉਹ ਭਾਈ ਗੁਰਮੀਤ ਸਿੰਘ ਕੈਲੀਫੋਰਨੀਆ ਤੇ ਬੜਾ ਸੋਹਣੇ ਬੋਲੇ, ਦੋ ਹੀ ਸ਼ਬਦ ਕਹੇ ਵੀ ਜਦੋਂ ਗੁਰਦੁਆਰੇ ਆਉਂਦੇ ਆ ਇਹ ਮੰਨਦੇ ਆ ਵੀ ਰੱਬ ਹੈ। ਦੋ ਹੀ ਲਫ਼ਜ਼ ਕਹਿ ਸੁਣਾ, ਇਹ ਮੰਨਦੇ ਆ ਰੱਬ ਹੈ, ਇਹ ਮੰਨਦੇ ਆ ਧਰਮ ਹੈ, ਤੇ ਜੇ ਮੰਨਦੇ ਆ ਤੇ ਇਹ ਕਿਉਂ ਨਹੀਂ ਮੰਨ ਲੈਂਦੇ ਸਾਨੂੰ ਧਰਮੀ ਬਣਾ ਦੇ, ਸਾਨੂੰ ਭਰੋਸਾ ਬੱਝ ਜਾਏ।